ਦੂਜਾ ਪੈਕਟ ਵੀ ਮਿਲਿਆ। ਉਹ ਦੋ ਪੈਕਟ ਮਿਲੇ ਆ ਜੋ ਉਹਨਾਂ ਨੇ ਦੱਸਿਆ ਸਾਨੂੰ। ਬਾਕੀ ਇਹ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਆਪਣੇ ਸਾਡੇ ਪਿੰਡ ਦੇ ਹੀ ਇਲਾਕੇ ਦੇ ਨੌਜਵਾਨਾਂ ਨੇ ਕੀਤੀ ਹੈ ਅਤੇ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਸੀ ਪਹਿਲੇ ਜੋ ਸ਼ੁਰੂਆਤ ਹੋਈ। ਹੁਣ ਚਲੋ ਫੋਰਸ ਵੀ ਸਤਰਕ ਹੈ ਇਸ ਕੰਮ ਦੇ ਵਿੱਚ, ਫੋਰਸ ਲੱਗੀ ਹੈ, ਮੰਨ ਲਓ ਚੌਵੀ ਘੰਟੇ ਆ ਫੋਰਸ ਆਪਣੇ ਤੁਸੀਂ 'ਤੇ ਵੀ ਜਾਂ ਸਾਡੇ ਜੰਗਲਾਤ ਵਾਲੀ ਸਾਈਡ 'ਤੇ ਵੀ ਸਾਰੇ ਸਰਚ ਕਰ ਰਹੇ। ਸਾਡਾ ਸਰਕਾਰ ਅੱਗੇ ਇਹੋ ਹੀ ਗੁਜ਼ਾਰਿਸ਼ ਹੈ ਵੀ ਜਿਹੜੇ ਸਾਡੇ ਨੌਜਵਾਨ ਨੇ, ਇਹਨਾਂ ਨੂੰ ਉਤਸ਼ਾਹਿਤ ਕੀਤਾ ਜਾਏ ਔਰ ਇਹਨਾਂ ਨੂੰ ਕੋਈ ਰੁਜ਼ਗਾਰ ਬਾਰੇ ਉਹਨਾਂ ਦਿੱਤਾ ਧਿਆਨ ਦਿੱਤਾ ਜਾਏ। ਦੂਸਰੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਬਾਰ-ਬਾਰ ਬਾਰ-ਬਾਰ ਇਹ ਕੰਮ ਹੋ ਰਿਹਾ, ਸਾਡੇ ਇਲਾਕੇ ਵਾਸਤੇ ਬਹੁਤ ਮਾੜੀ ਗੱਲ ਹੈ ਔਰ ਸਾਡੇ ਬੱਚੇ ਵੀ ਇਹਦੇ ਵਿੱਚ ਲੱਗ ਸਕਦੇ ਆ ਜੇ ਕਿਤੇ ਮਾੜੇ ਅਨਸਰ ਮੰਨ ਲਓ ਆ।
ਹਾਂਜੀ ਹਾਂਜੀ ਹਾਂਜੀ।
ਬੰਦ।